ਲੈ ਲਿਆ।
ਬਾਈ ਕਰੇ ਮੈਂ ਬਾਈ ਜੀ, ਮੈਂ ਕਰੇ ਭਜਾਣੀ ਗੱਡੀ?
ਤੂੰ ਗੱਡੀ ਭਜਾ ਲਈ, ਮੈਂ ਜਦੋਂ ਤੈਨੂੰ ਇਸ਼ਾਰਾ ਮਾਰਿਆ।
ਮੈਂ ਗੱਡੀ ਕਰੇ ਭਜਾਣੀ ਆ?
ਹੱਦ ਹੈ।
ਰਹਿਣਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਕੋਈ ਨਹੀਂ, ਤੂੰ ਮੈਨੂੰ ਡੀਐਲ ਦਿਖਾਏਗਾ ਵੀ ਜਦੋਂ ਰੁਕੇਗਾ, ਜੇ ਤੂੰ ਰੁਕਦਾ ਤੂੰ ਮੇਰੇ ਕੋਲ ਦਿਖਾਉਂਦਾ।
ਤੂੰ ਦਿਖਾ ਦਿੰਦਾ ਮੈਂ ਤੈਨੂੰ, ਤੂੰ ਆ ਜਾ।
ਤੂੰ ਭਜਾ ਲਈ ਗੱਡੀ, ਤੈਂ ਭਜਾ ਲਈ ਗੱਡੀ, ਤੈਂ ਭਜਾ
ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ, ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ?
ਤੈਂ ਭਜਾ ਲਈ ਗੱਡੀ,
ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ।
ਤੈਂ ਦੇਖ ਕੇ ਕੱਟ ਮਾਰਤਾ ਜਦੀ।
ਇਹ ਮੇਰੀ ਮੈਂ ਕਿੱਥੇ ਕੱਟ ਮਾਰਤਾ?
ਤੂੰ ਗੱਡੀ ਘੁਮਾਈ ਨਹੀਂ
ਤੂੰ ਗੱਡੀ ਰੋਕੀ ਨਹੀਂ।
ਵੀਰੇ ਵੀਰੇ ਕੱਟ ਕਿੱਥੇ ਮਾਰਿਆ ਦੱਸੋ?
ਕੱਟ ਆਰਾਮ ਤੇ ਜਾ ਰਹੇ ਸੀ
ਜਦੀ
ਇੰਨਾ
ਨਾ ਬਾਈ ਜੀ,
ਜਦੀ ਤੂੰ ਗੱਡੀ ਘੁਮਾਤੀ।
ਟ੍ਰੈਫਿਕ ਆ, ਕੱਟ ਵੱਜ ਜੂਗਾ?
ਅਸੀਂ ਤਾਂ ਆਰਾਮ ਤੇ ਜਾ ਰਹੇ ਹਾਂ
ਤੈਂ ਮੈਨੂੰ ਖੜੇ ਦੇਖ ਕੇ ਜਦੀ ਗੱਡੀ
ਨਹੀਂ, ਅਸੀਂ ਉਰੀ
ਬਾਈ ਜੀ। ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਲ ਕਾਹਦਾ ਕਰਿਆ?
ਘੁਮਾਤੀ, ਮੈਂ ਤੇਰੇ ਨਹੀਂ ਦੇਖ ਲਿਆ। ਲਾਇਸੈਂਸ ਦੀ ਫੋਟੋ ਖਿੱਚੀ ਹੈ, ਕਿਸੇ
ਅਸੀਂ ਲੋਕਲ ਹੈ, ਅਸੀਂ ਲੋਕਲ
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਗੱਲ ਕਰਕੇ ਖਿੱਚੀ? ਚੱਲ ਠੀਕ ਹੈ, ਕੋਈ ਨਹੀਂ, ਕਰ ਲਈ ਜੋ ਕਰਨਾ।
ਸਰ ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ ਇਹ ਦੱਸੋ।
ਥਾਣਾ ਸਦਰ ਖਰੜਾ, ਜਸਦੀਪ ਸਿੰਘ ਮੇਰਾ ਨਾਂ ਆ।
ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ?
ਸੁਣ ਲੈ ਮੇਰੀ ਗੱਲ, ਜਸਦੀਪ ਸਿੰਘ ਮੇਰਾ ਨਾਂ ਆ, ਥਾਣਾ ਸਦਰ ਖਰੜਾ, ਜਿੱਥੇ ਮਰਜ਼ੀ ਜਾ ਕੇ ਕਹਿ ਦੇ।
ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ ਬਾਈ ਜੀ। ਮੈਂ ਲਾਇ- ਥਾਣਾ ਸਦਰ ਖਰੜ ਨਾ।
ਤੇਰੀ ਗਲਤੀ ਆ, ਮੈਂ ਚਲਾਨ ਕੀਤਾ।
ਕਾਹਦੀ ਗਲਤੀ ਆ?
ਮੈਂ ਤੇਰੀ ਗਲਤੀ ਚਲਾਨ ਕੀਤਾ।
ਗਲਤੀ ਜਵਾਬ ਤਾਂ ਦੇ। ਨੋ ਡੀਐਲ ਮੈਂ ਲਾਇਸੈਂਸ ਦਿਖਾ ਰਿਹਾ
ਅਸੀਂ ਹੁਣ ਆਰਾਮ ਨਾਲ ਮੁੜੇ ਆ, ਆਰਾਮ ਨਾਲ
ਬ੍ਰਦਰ, ਮੇਰੀ ਗੱਲ ਸੁਣ,
ਬਾਈ, ਤੂੰ ਵੀਡੀਓ ਦਿਖਾ।
ਚੱਲੇ ਆ।
ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਜੋ ਹੈ ਜੋ ਹੈ
ਅਸੀਂ ਆਰਾਮ ਨਾਲ ਜਾ ਰਹੇ ਹਾਂ, ਨਹੀਂ ਟ੍ਰੈਫਿਕ ਆ, ਕੋਈ ਡੌਲੇ ਨਹੀਂ, ਕੋਈ ਕੁਛ ਨਹੀਂ।
ਅਸੀਂ ਮੇਰੀ ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਚਲਾਨ ਕਾਹਦਾ ਕਰਿਆ?
ਰੋਟੀ ਖਾ ਕੇ। ਬ੍ਰਦਰ, ਤੂੰ ਗੱਡੀ ਮੋੜੀ ਆ, ਮੈਨੂੰ
ਤੈਂ ਮੇਰਾ ਯਾਰ ਚਲਾਨ
ਵੀਰੇ,
ਦੇਖ ਕੇ ਤੈਂ ਗੱਡੀ
ਕਾਹਦਾ ਕਰਿਆ?
ਗੱਡੀ ਮੋੜੀ ਆ।
ਗੱਡੀ ਭਜਾ ਲਈ।
ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ ਬਾਈ ਜੀ।
ਮੈਂ ਨੋ ਸੀਟ ਦੋਨਾਂ ਦੋਨਾਂ ਜਾਣਿਆਂ ਦੇ ਸੀਟ ਬੈਲਟ, ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਨਹੀਂ ਸੀ ਲੱਗੀ, ਤੇਰੇ ਨਹੀਂ ਲੱਗੀ।
ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਮੇਰੀ ਸੀਟ ਬੈਲਟ
ਆ ਵੀਰੇ, ਮੇਰੀ ਗੱਲ
ਯਾਰ, ਹੁਣ ਲਾ ਕੇ ਆ ਗਿਆ ਵਾਪਸ ਤੂੰ।
ਬਾਈ ਜੀ, ਸੀਟ ਬੈਲਟ ਹੁਣ ਵੀ।
ਵੀਰੇ, ਮੇਰੀ ਗੱਲ ਸੁਣ।
ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਮੈਸੇਜ ਆਇਆ।
ਫਿਰ ਤੇ ਤੇ- ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ, ਤਾਂ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਬਾਈ ਨੇ ਮੈਨੂੰ ਦੇਖ ਲਿਆ, ਤੈਂ ਗੱਡੀ ਮੋੜ ਲਈ, ਤੈਂ
ਤੂੰ ਚਲਾ, ਮੈਂ ਤਾਂ ਮੁ- ਮੈਨੂੰ ਬਾਈ ਜੀ ਮੈਂ ਨਹੀਂ ਦੇਖਿਆ। ਮੈਂ ਕਦੇ
ਆ ਵੀਰੇ,
ਗੱਡੀ ਮੋੜ ਲਈ।
ਭਜਾਣੀ ਗੱਡੀ? ਮੇਰੇ ਕੋਲ ਸਾਰਾ ਕੁਝ ਆ ਯਾਰ, ਮੇਰੇ ਕੋਲ ਸਾਰਾ ਕੁਝ ਆ, ਮੇਰੇ ਕੋਲ ਸਾਰਾ ਕੁਝ ਆ।
ਤੂੰ ਕਰ ਲੈ ਜੋ ਕਰਨਾ ਕਰ ਫਿਰ। ਜਾ- ਜਾ- ਪਾ ਦੇ, ਪਾ ਦੇ ਜਿੱਥੇ ਪਾਉਣੀ ਪਾ, ਜਾ ਜਿਹਦੇ ਕੋਲ ਜਾਣਾ ਜਾ।
ਬਾ- ਅੰਕਲ ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਮੈਂ- ਤੁਸੀਂ ਵੀ ਖੜੇ ਤੇ ਨਾਲੇ ਨਾਲੇ ਖੜੇ ਤੇ ਤੁਸੀਂ।
ਤੁਸੀਂ ਵੀ ਖੜੇ ਤੇ ਵੀਰੇ, ਤੁਸੀਂ ਖੜੇ ਤੇ ਵੀਰੇ, ਤੁਸੀਂ ਧਿਆਨ ਨਹੀਂ ਦਿੱਤਾ।
ਅਸੀਂ ਭਜਾਈ ਨਹੀਂ ਗੱਡੀ। ਮੇਰੀ ਫੈਮਿਲੀ
ਤੁਹਾਡਾ ਤੁਹਾਡਾ
ਤੁਸੀਂ ਧਿਆਨ ਨਹੀਂ
ਮੇਰੇ ਨਾਲ ਆ, ਮੇਰੀ
ਮੈਨੂੰ
ਤੁਸੀਂ ਵੀਰੇ ਧਿਆਨ ਨਹੀਂ ਦਿੱਤਾ।
ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ। ਇਹਨਾਂ ਬਾਈ ਨੇ ਦੇਖਿਆ ਮੈਨੂੰ, ਮੁੰਡੇ ਨੂੰ
ਜੇ ਬ੍ਰਦਰ ਤੇਰੀ ਗਲਤੀ
ਮੇਰੀ
ਕਹਿੰਦੇ
ਆ, ਠੀਕ ਆ, ਤਾਂ ਚਲਾਨ
ਕਾਹਦੀ ਗਲਤੀ ਆ?
ਉਰੀ ਆ ਵੀਰੇ, ਉਰੀ ਰਹਿੰਦੇ
ਕੀਤਾ ਤੇਰਾ।
ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼
ਅਸੀਂ
ਤੈਂ ਮੈ- ਮੈਨੂੰ
ਦਿਖਾਵਾਂ,
ਉਰੇ ਸੀਗੇ
ਦਿਖਾ ਦਾ, ਤੂੰ
ਮੈਂ ਦਿਖਾਵਾਂ।
ਤੇ ਅੱਗੇ ਸਾਨੂੰ ਪਤਾ ਨਹੀਂ
ਤੂੰ ਮੈਨੂੰ ਰੋਕਿਆ,
ਰੁਕਦਾ, ਤੂੰ ਰੁਕ ਜਾਂਦਾ, ਮੈਂ
ਤੁਸੀਂ ਖੜੇ ਆ।
ਤੂੰ ਮੈਨੂੰ ਰੋਕਿਆ
ਤੈਨੂੰ ਇਸ਼ਾਰਾ, ਜਦੋਂ ਤੂੰ
ਤੁਸੀਂ ਖੜੇ ਆ
ਯਾਰ, ਤੂੰ ਮੈਨੂੰ
ਮੈਨੂੰ ਦੇਖ ਕੇ ਭਜਾ ਲਈ ਗੱਡੀ,
ਤੇ ਇਹਨੇ ਬਾਈ ਨੇ ਦੇਖਿਆ, ਇਹਨੇ ਚਲਾਨ
ਰੋਕਿਆ, ਤੂੰ ਮੈਨੂੰ ਰੋਕਿਆ।
ਤੈਂ ਤੈਂ ਦੇਖ ਕੇ ਗੱਡੀ।
ਹਾਂ ਜਾਂ ਨਾ ਚ?